ਸੱਚੀ ਗੱਲ ਦੱਸਣ ਵਾਸਤੇ। ਆਪਣੇ ਹੱਥੀਂ ਆਪਣਾ ਆਪੇ ਹੀ ਕਰ ਸਕਦਾ।
ਆਪੇ ਹੀ
ਕਿਸੇ ਨੇ ਕਿਸੇ ਦਾ ਕਾਜ ਨਹੀਂ ਸਵਾਰਨਾ, ਨਾ ਕੋਈ ਸਵਾਰ ਸਕਦਾ। ਮਨ ਨੂੰ ਕੋਈ ਤੁਹਾਡੇ ਨੂੰ ਨਹੀਂ ਬਣਾ ਸਕਦਾ। ਆਪਣਾ ਅੰਦਰਲਾ ਮਨ ਹੀ ਬਾਹਰਲੇ ਮਨ ਨੂੰ ਬਣਾਊਗਾ। ਮਨ ਹੀ ਤੇ ਮਨ
ਮਾਨਿਆ।
ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ।
ਜੋ ਆਇਆ ਸੋ ਚੱਲਸੀ। ਆਇਆ ਕੌਣ ਸੀ? ਆਇਆ ਤਾਂ ਹੰਸ ਆਇਆ ਸੀ। ਉਹ ਵੀ ਚੱਲੂ ਅੱਗੇ ਹੰਸ, ਉਹ ਵੀ ਚੱਲੂ। ਔਰ ਆਇਆ ਕੌਣ ਸੀ? ਮਨ ਤਾਂ ਕਿਤੋਂ ਆਇਆ। ਮਨ ਤਾਂ ਖਿਆਲ ਪੈਦਾ ਹੋਇਆ ਸੀ। ਬੈਠੇ ਬੈਠੇ ਸਾਡੇ ਖਿਆਲ ਕੀ ਚੀਜ਼ ਹੁੰਦੀ ਹੈ ਭਲਾ? ਮਨ ਤਾਂ ਖਿਆਲ ਦਾ ਨਾ ਹੋਇਆ ਨਾ, ਖਿਆਲ ਪੈਦਾ ਹੋ ਗਿਆ। ਕੀ ਹੁੰਦਾ ਖਿਆਲ? ਕੋਈ ਹੁੰਦਾ ਵਜੂਦ ਖਿਆਲ ਦਾ? ਮਤਲਬ ਖਿਆਲ ਹੈ ਸੀ, ਪੈਦਾ ਹੁੰਦੇ ਰਹੇ ਖਿਆਲ, ਪੈਦਾ ਹੋਣੇ ਬੰਦ ਹੋ ਗਏ ਖਿਆਲ, ਜਾਂ ਬੰਦ ਹੋ ਗਏ, ਸੌਂ ਜਾਂਦੇ ਬੰਦ ਹੋ ਜਾਂਦੇ ਨੇ, ਜਾਗਦੇ ਪੈਦਾ ਹੁੰਦੇ ਨੇ, ਇੰਨਾ ਹੀ ਜੰਮਣ ਮਰਨ। ਖਿਆਲ ਪੈਦਾ ਹੁੰਦੀ ਕੀ ਜੰਮਿਆ ਸੀ? ਦਿਖਾਓ ਕਿੱਥੇ ਖਿਆਲ। ਖਿਆਲ ਜਦ ਬੰਦ ਹੁੰਦਾ ਹੈ, ਪਿੱਛੋਂ ਵਜੂਦ ਹੈ ਕੁਛ ਖਿਆਲ ਦਾ, ਖਿਆਲ ਦਾ ਵੀ ਵਜੂਦ ਹੋਇਆ। ਖਿਆਲ ਪੈਦਾ ਹੋਣੇ ਬੰਦ ਹੋ ਗਏ, ਖਿਆਲ ਪੈਦਾ ਹੋ ਰਹੇ ਨੇ, ਉਹਨੇ ਖਿਆਲ ਪੈਦਾ ਹੋ ਰਿਹਾ, ਉਹਦਾ ਨਾਮ ਮਨ ਹੈ। ਮਨ ਕੁਛ ਨਹੀਂ ਹੈ, ਮਨ ਹੁੰਦਾ ਹੀ ਨਹੀਂ ਕੁਛ। ਕਹਿਣ ਸੁਣਨ ਕੋ ਦੂਜਾ, ਇਹ ਕਹਿਣ ਸੁਣਨ ਕੋ ਦੂਜਾ ਨਾਮ ਰੱਖਿਆ ਹੋਇਆ। ਜੋ ਖਿਆਲ ਪੈਦਾ ਹੁੰਦਾ ਉਹਨੂੰ ਮਨ ਕਹਿ ਦਿੰਦੇ ਹਾਂ ਅਸੀਂ। ਖਿਆਲ ਗਲਤ ਵੀ ਪੈਦਾ ਹੋ ਸਕਦੇ ਨੇ, ਖਿਆਲ ਠੀਕ ਵੀ ਪੈਦਾ ਹੋ ਸਕਦੇ ਨੇ, ਦੋ ਕਿਸਮ ਦੇ ਹੁੰਦੇ ਨੇ, ਇੱਕੋ ਆਦਮੀ ਦੇ ਹੁੰਦੇ ਨੇ। ਬਸ ਆਹੀ ਗੱਲ। ਮਾਇਆ ਨੂੰ ਦੇਖ ਕੇ ਜੇ ਗਲਤ ਖਿਆਲ ਪੈਦਾ ਹੁੰਦੇ ਨੇ, ਮਾਇਆ ਦੀ ਭੁੱਖ ਜਾਗਦੀ ਹੈ ਅੰਦਰ ਸਰੀਰ ਵਾਸਤੇ। ਜੇ ਸਰੀਰ ਹੈ ਤਾਂ ਜਾਗਦੀ ਹੈ ਵੀ, ਜੇ ਸਰੀਰ ਨਹੀਂ ਹੁੰਦਾ ਇਹ ਵੀ ਨਹੀਂ ਜਾਗਦੀ। ਜੇ ਸਰੀਰ ਹੁੰਦਾ ਤਾਂ ਇਹ ਵੀ ਨਹੀਂ ਜਾਗਦੀ। ਇਹ ਕੁਦਰਤ ਹੈ, ਕੁਦਰਤੀ ਗੱਲ ਹੈ। ਜੇ ਬੱਚਾ ਹੈ ਉਸੇ ਪਸ਼ੂ ਦੇ ਉਸੇ ਸਰੀਰ ਦੇ ਅੰਦਰ ਦੁੱਧ ਆਪੇ ਪੈਦਾ ਹੋ ਜਾਣਾ। ਕੌਣ ਪੈਦਾ ਕਰਦਾ? ਸਾਰੀ ਉਮਰ ਬੱਚਾ ਰਹੋਗੇ ਦੁੱਧ ਨਹੀਂ ਪੈਦਾ ਹੁੰਦਾ, ਹੁੰਦਾ ਨਹੀਂ, ਫਿਰ ਕਾਹਦੇ ਪੈਦਾ ਹੋ ਜਾਂਦਾ? ਇਹ ਕਿਉਂ ਦਾ ਜਵਾਬ ਕੌਣ ਦਊਗਾ? ਡਾਕਟਰ ਦੇ ਦੇਣਗੇ, ਕੌਣ ਦਊਗਾ? ਕੁਦਰਤ। ਇਹਦਾ ਨਾਮ ਤਾਂ ਕੁਦਰਤ ਹੈ, ਇਹਦਾ ਹੀ ਨਾਮ ਤਾਂ ਕੁਦਰਤ ਹੈ। ਕੁਦਰਤ ਕਰਤੇ ਬਸ। ਹੋਰ ਕੁਦਰਤ ਕੀ ਹੈ?
ਕਿਉਂਕਿ ਬੱਚਾ ਹੈ, ਉਹਨੂੰ ਦੁੱਧ ਚਾਹੀਦਾ ਹੈ, ਉਧਰ ਮਾਇਆ ਉਧਰ ਉਹ ਦੁੱਧ ਉਹਦੇ ਵਾਸਤੇ ਪੈਦਾ ਹੋ ਗਿਆ। ਔਰ ਜਿੰਨਾ ਚਿਰ ਚਾਹੀਦਾ ਓਨਾ ਚਿਰ ਪੈਦਾ ਹੋ, ਜਾਂ ਦੰਦ ਜਾਣਾ ਆ ਗਈਆਂ, ਪੈਦਾ ਬੰਦ ਹੋ ਜਾਣ, ਫਿਰ ਬੰਦ ਹੋ ਜਾਣ, ਉਹ ਖਾਵੇ। ਸਿਸਟਮ ਕਿੰਨਾ ਮਤਲਬ ਸਟੀਕ ਹੈ। ਇਵੇਂ ਕੁਦਰਤੀ ਗੱਲ ਹੈ, ਸਰੀਰ ਸਾਡੇ ਕੋਲ ਹੈ, ਖਿਆਲ ਪੈਦਾ ਹੋਣੇ, ਇਹਦੀ ਖੁਰਾਕ ਹੈ ਸਰੀਰ ਦੀ। ਬੁੱਧ ਮਾਂ ਹੈ, ਜਿਵੇਂ ਮਾਂ ਨੂੰ ਦੁੱਧ ਦਾ ਖਿਆਲ, ਦੁੱਧ ਪੈਦਾ ਹੁੰਦਾ ਅੰਦਰ, ਇਵੇਂ ਇਹਦੇ ਵਿੱਚ ਬੁੱਧ 'ਚ ਖਿਆਲ ਪੈਦਾ ਹੁੰਦੇ ਨੇ ਸਰੀਰ ਵਾਸਤੇ, ਇਹਦੀ ਪਰਵਰਿਸ਼ ਵਾਸਤੇ, ਇਹਦੀ ਡਿਊਟੀ ਹੈ। ਇਹ ਬੁੱਧ ਨੂੰ ਡਿਵੈਲਪ ਕਰਨ ਵਾਸਤੇ ਬਹੁਤ ਬੜੀ ਚੀਜ਼ ਹੈ ਸਰੀਰ, ਬਹੁਤ ਬੜੀ ਦਾਤ ਗਿਫਟ ਹੈ ਇਹ ਸਰੀਰ। ਇਹਦੇ ਨਾਲ ਭਵਜਲ ਤਰਿਆ ਜਾ ਸਕਦਾ ਹੈ, ਇਹਦੀ ਮਦਦ ਨਾਲ ਹੁਣ ਕਮੀ ਪੂਰੀ ਕੀਤੀ ਜਾ ਸਕਦੀ ਹੈ, ਪਰ ਜੇ ਇਹਨੂੰ ਉਸ ਤਰੀਕੇ ਨਾਲ ਵਰਤਿਆ ਜਾਵੇ ਜਿਹੜੀ ਚੀਜ਼ ਵਾਸਤੇ ਹੈ। ਜੇ ਹੁਣ ਇਹਨੂੰ ਐਸ਼ ਕਰਾਉਣ ਵਾਸਤੇ ਹੀ ਵਰਤਿਆ ਜਾਵੇ, ਸਰੀਰ ਨੂੰ ਸੁੱਖ ਦੇਣ ਵਾਸਤੇ ਹੀ ਵਰਤਿਆ ਜਾਵੇ ਸਾਰਾ ਜੀਵਨ, ਫਿਰ ਸਮਝੋ ਉਹ ਕੌਣ ਹੈ। ਫਿਰ ਉਹਨੂੰ ਕੀ ਕਿਹਾ ਬੁੱਧ ਨੂੰ? ਲੇਲੇ ਕੋ ਚੁੱਭੇ ਨਿਤ ਭੇੜ। ਫਿਰ ਉਹ ਭੇੜ ਹੈ, ਲੇਲਾ ਉਹਦਾ ਬੱਚਾ ਹੈ। ਲੇਲੇ ਕੋ ਚੁੱਭੇ ਨਿਤ ਭੇੜ, ਫਿਰ ਭੇੜ। ਇੱਥੇ ਜਾ ਕੇ ਗੱਲਾਂ ਕਹੀਆਂ ਨੇ। ਕੋਈ ਖਿਆਲ ਹੈ ਕਿੱਥੇ ਜਾ ਕੇ ਕਿਹੜੀ ਗੱਲ ਕਹੀ ਹੈ, ਉਹਦੇ ਨੂੰ ਕਹੀ ਹੈ ਤਾਂ ਭੇੜ ਹੈ। ਭੇੜ ਦੀ ਖੁਰਾਕ ਕੀ ਹੈ? ਗੰਦ। ਤੂੰ ਅਕਲ ਦਾ ਦੁੱਧ ਦਾ ਇਸਤੇਮਾਲ ਕਰਦੀ ਹੈ। ਲੇਲੇ ਜਿਹੜਾ ਸਰੀਰ ਹੈ, ਇਹ ਸਰੀਰ ਕਿਉਂ ਮਿਲਿਆ? ਜਿੰਨਾ ਚਿਰ ਇਹ ਗੱਲ ਦਾ ਗਿਆਨ ਨਹੀਂ ਤੇ ਇਹਦਾ ਇਸਤੇਮਾਲ ਵੀ ਨਹੀਂ ਅਸੀਂ ਕਰ ਸਕਦੇ। ਕਿਉਂ ਮਿਲਿਆ? ਕਿੰਨਾ ਮੁਸ਼ਕਲ ਨਾਲ ਮਿਲਿਆ ਸਰੀਰ। ਜਿੰਨਾ ਚਿਰ ਇਸ ਚੀਜ਼ ਦਾ ਗਿਆਨ ਨਹੀਂ ਤਾਂ ਇਹਦਾ ਇਸਤੇਮਾਲ ਨਹੀਂ। ਬੇਗਾਨਾ ਜਦੋਂ ਕਹਿੰਦਾ ਨਾ ਵੀ ਜਦ ਆਪ ਕਮਾਏਗਾ ਪਤਾ ਲੱਗ ਜਾਊਗਾ, ਪੈਸੇ ਬਾਪ ਦੀ ਕਮਾਈ ਹੈ ਜਾਂ ਬਜ਼ੁਰਗਾਂ ਦੀ ਕਮਾਈ ਹੈ, ਕਿ ਤਾਂ ਉਹ ਹੱਥ ਲਾ ਕੇ ਅੜਾਈ ਰਹੇ। ਅਸੀਂ ਅੜਾਈ ਰਹੇ ਹਾਂ ਭੁਲੇਖੇ ਸੇ, ਤਾਂ ਸਾਡੀ ਆਪਣੀ ਕਮਾਈ ਹੈ, ਆਪਣੀ ਕਮਾਈ ਨੂੰ ਅੜਾ ਰਹੇ। ਸਰੀਰ ਕਿਸੇ ਦੀ ਕਮਾਈ ਨਹੀਂ ਹੈ, ਆਪਣੀ ਕਮਾਈ ਹੈ। ਸੰਸਾਰ 'ਚ ਅਸੀਂ ਆਪਣੀ ਕਮਾਈ ਨੂੰ ਅੜਾ ਨਹੀਂ ਸਕਦੇ। ਸੰਸਾਰ ਦਾ ਗਿਆਨ ਜ਼ਿਆਦਾ। ਸੰਸਾਰ 'ਚ ਆਪਣੀ ਕਮਾਈ ਨੂੰ ਚਾਹੇ ਜਮ੍ਹਾਂ ਕਿੰਨੀ ਪਈ ਹੋਵੇ ਅੜਾ ਨਹੀਂ ਸਕਦੇ, ਪਰ ਆਹ ਜਿਹੜੀ ਹੈ ਇਹਦਾ ਪਤਾ ਹੀ ਨਹੀਂ ਸਾਨੂੰ ਆਪਣੀ ਕਮਾਈ। ਇਹਦਾ ਗਿਆਨ ਨਹੀਂ ਵੀ ਆਪਣੀ ਕਮਾਈ ਹੈ ਇਹ। ਇੱਕ ਜਨਮ ਦੀ ਨਹੀਂ, ਪਤਾ ਨਹੀਂ ਕਿੰਨੇ ਜਨਮਾਂ ਦੀ ਕਮਾਈ ਹੈ। 84 ਲੱਖ ਪੌੜੀ ਚੜ੍ਹ ਕੇ ਆਇਆ, ਅਖੀਰਲੀ ਪੌੜੀ ਤੇ 84 ਲੱਖ ਪੌੜੀ ਚੜ੍ਹਨੀ ਕਿਤੇ ਸੁਖਾਲੀ ਗੱਲ ਹੈ, ਇੱਕ ਦਿਨ ਚੜ੍ਹ ਗਏ, ਇਹ ਤੋਂ ਥੱਲੇ ਡਿੱਗਣ ਨੂੰ ਫਿਰਦਾ। ਤੇ ਮੂਰਖ ਕਿਉਂ ਕਿਹਾ? ਐਵੇਂ ਨਹੀਂ ਕਿਹਾ, ਇਹਨੂੰ ਜਗਾਉਣ ਖਾਤਰ ਕਿਹਾ। ਵੀ ਜਿਹੜੇ ਕਹਿੰਦੇ ਨੇ ਨਾ ਆਹ ਕੁਝ ਕਹਿੰਦੀ ਹੈ ਬਾਣੀ, ਆਹ ਕੁਝ ਕੈੜੇ ਲਫ਼ਜ਼ ਬੋਲਦੀ ਹੈ, ਇਹਨੂੰ ਤਾਂ ਕਿਹਾ ਵੀ ਆਪਣਾ ਕਿਉਂ ਗਵਾਉਣਾ ਤੂੰ। ਜਗਾਇਆ, ਇਹਨੂੰ ਜਗਾਇਆ ਭਲਾ ਬੁਰਾ ਭਲਾ ਕਹਿ ਕੇ ਵੀ ਜੇ ਹਟ ਜਾਵੇ, ਆਪਣਾ ਸੰਭਾਲ ਲਵੇ, ਨਾ ਨੁਕਸਾਨ ਕਰੇ ਆਪਣਾ। ਪਰ ਕਿਸੇ ਦਾ ਕੀ ਨੁਕਸਾਨ ਹੁੰਦਾ ਇਹਦੇ ਵਿੱਚ? ਜਿਹੜੇ ਗੁਰਮੁਖ ਨੇ ਤਾਂ ਕਹਿੰਦੇ ਨੇ ਜੇ ਗੁਰ ਝਿੜਕੇ ਤਾਂ ਮਿੱਠਾ। ਤਾਂ ਕਹਿੰਦੇ ਉਹ ਝਿੜਕਾ ਵੀ ਸਾਡੇ ਫਾਇਦੇ ਚ ਨੇ, ਉਹਨੇ ਕੀ ਲੈਣਾ, ਉਹਦਾ ਕੀ ਨੁਕਸਾਨ ਹੈ? ਗੁਰਮੁਖਾਂ ਨੂੰ ਤਾਂ ਲੱਗਦਾ ਮਿੱਠਾ, ਭਾਈ ਮਨਮੁਖਾਂ ਨੂੰ ਨਹੀਂ ਲੱਗਦਾ ਮਿੱਠਾ, ਕੌੜਾ ਲੱਗਦਾ। ਸੱਚ
ਸਭ ਕੋਈ ਆਈ ਵਾਰੀਐ।
ਜੋ ਆਇਆ ਸੋ ਚੱਲ ਸੀ ਭਾਈ, ਜਾਣਾ ਸਭ ਨੇ, ਜੋ ਆਇਆ ਸਭਨਾਂ ਦੀ ਵਾਰੀ ਆਈ ਹੈ, ਚੱਲ ਰਹੀ ਹੈ, ਨੰਬਰ ਲੱਗਿਆ ਹੈ ਸਭ ਦਾ।
ਸਭ ਕੋਈ ਆਈ ਵਾਰੀਐ।
ਵਾਰੀ ਤਾਂ ਸਾਰਿਆਂ ਦੀ ਵਾਰੀ ਆਪੋ ਆਪਣੀ, ਕੋਈ ਨਾ ਬੰਦੇ ਤੀਰ।
ਤੇਰੇ ਨਹੀਂ
ਹਾਂਜੀ,
ਜਿਸਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨੋ ਵਿਸਾਰੀਐ।
ਹੁਣ ਇਹ ਦੇਖੋ, ਆ ਹੁਣ ਸਾਫ਼ ਗੱਲ ਹੈ, ਸੰਬੋਧਨ ਕਿਹਨੂੰ ਇੱਥੇ ਆ ਕੇ ਸਾਫ਼ ਹੋ ਗਈ। ਜਿਸਕੇ ਜੀ
ਪ੍ਰਾਣ।
ਜੀ ਜੀ ਦਾ ਜਿੱਥੋਂ ਆਤਮਾ ਪੈਦਾ ਹੋਈ ਹੈ, ਜਿਹੜੀ ਸਰੀਰ ਜੁੜੀ ਹੋਈ ਹੈ, ਜੋਤ ਹੈ ਜੀ ਦੀ ਮਨ, ਮਨ ਜੋਤ ਹੈ ਨਾ। ਪ੍ਰਾਣ ਕੀ ਹੈ? ਪ੍ਰਾਣ ਵੀ ਆ ਜਿਹੜਾ ਸਾਹ ਹੁੰਦਾ, ਪ੍ਰਾਣ ਤਾਂ ਨੇ ਉਹਨਾਂ ਚਿਰ ਜਿਹੜਾ ਸਾਹ ਹੁੰਦਾ, ਸਾਹ ਵੀ ਉਹ ਦੇ ਰਿਹਾ ਆ, ਜੋਤ ਵੀ ਉਹਦੇ ਕਾਰਨ, ਦੋ ਚੀਜ਼ਾਂ ਉਹਦੀਆਂ ਹੀ ਨੇ। ਕਿਉਂ ਸਾਹਿਬ ਮਨੋ ਉਹ ਸਾਹਿਬ ਨੂੰ ਕਿਉਂ ਮਨੋ ਵਿਸਾਰੀਐ?
ਵਿਸਾਰੀਐ।
ਦੋ ਚੀਜ਼ਾਂ ਉਹਦੀਆਂ ਨੇ। ਵਸਾਰਿਆ ਹੋਇਆ ਕੀ ਨੇ? ਵਸਾਰਿਆ ਅਕਲ ਨੇ ਹੋਇਆ। ਸੰਬੋਧਨ ਬੁੱਧੀ ਨੂੰ ਹੈ। ਕਿਉਂ ਸਾਹਿਬ ਮਨੋ ਹੋਰ ਹੋਰ ਬਥੇਰੇ ਜਾਵੇ ਪਾਏ ਹੋਏ ਨੇ ਬੁੱਧੀ ਨੇ ਆਪਣੇ ਕੋਲ।
ਵਿਸਾਰੀਐ।
ਅਕਲ ਨੂੰ ਬਹੁਤ ਕੰਮ ਹੈ ਨਾ, ਬਹੁਤ ਕੰਮ ਹੈ ਨੇ, ਵੱਡੇ ਹੋਏ ਨੇ।
ਆਪਣ ਹਥੀ ਆਪਣਾ ਆਪੇ ਹੀ ਕਾਜ ਸਵਾਰੀਐ।
ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਕਿਸੇ ਨੇ ਕਾਜ ਨਹੀਂ ਸਵਾਰਨਾ, ਇਹ ਆਪਣਾ ਕਾਜ ਆਪ ਸਵਾਰਨਾ ਪੈਣਾ। ਜੇ ਕੋਈ ਕਹਿੰਦਾ ਕੋਈ ਗੁਰੂ ਮੈਂ ਬਾਂਹ ਫੜ ਕੇ ਲੈ ਜੂ ਆਦਮੀ ਵਿਅਕਤੀ, ਉਹ ਬਹੁਤ ਫਰੋਡੀ ਹੈ। ਆਪ ਤਾਂ ਨਰਕਾਂ ਨੂੰ ਜਾਊਗਾ, ਇਹ ਤੁਹਾਨੂੰ ਉਲਟੇ ਰਸਤੇ ਪਾ ਰਿਹਾ। Gurbani ਨਹੀਂ ਮੰਨਦੀ। ਜੇ ਗੁਰੂ ਇਹ ਸਮਾਰ ਸਕਦਾ ਪਰਮੇਸ਼ਰ, ਤਾਂ ਇੱਥੇ ਆਹ ਅਡੰਬਰ ਕਰਨ ਦੀ ਕੀ ਲੋੜ ਸੀ? ਫਿਰ ਇਹ ਸੰਸਾਰ ਪੈਦਾ ਕਰਨ ਦੀ ਕੀ ਲੋੜ ਸੀ? ਉਹਨੂੰ ਇੰਨੀ ਚਿੰਤਾ ਪਾਲਣ ਦੀ ਕੀ ਲੋੜ ਸੀ? ਸਰਬ ਕੀ ਚਿੰਤਾ ਜਿਸ ਮਨ, ਪਰ ਇਹ ਚਿੰਤਾ ਕਾਹਦੇ ਕਰਦਾ? ਜਿਹੜਾ ਕੰਮ ਆਪਾਂ ਬਗੈਰ ਚਿੰਤਾ ਤੋਂ ਪੂਰਾ ਹੋ ਸਕਦਾ ਹੈ, ਚਿੰਤਾ ਉਹਦੀ ਫਿਰ ਚਿੰਤਾ ਜ਼ਰੂਰ ਕਰਨੀ ਹੈ। ਚਿੰਤਾ ਤਾਂ ਉਹਦੀ ਕਰੀਏ ਜਿਹੜਾ ਆਪਣੇ ਵੱਸ 'ਚ ਨਾ ਹੋਵੇ। ਭਾਈ ਕਿਸੇ ਤੋਂ ਕਰਾਉਣਾ ਬਗਾਨੇ ਹੱਥ ਕੰਮ। ਆ ਜਿਹੜਾ ਕੁਦਰਤੀ ਸਿਸਟਮ ਹੈ, ਇਹਨੂੰ ਸਾਂਭਿਆ ਹੋਇਆ ਹੈ ਸੱਚਖੰਡ 'ਚ। ਕੰਮ ਕਰਨਾ ਜਿਹਨਾਂ ਵਾਸਤੇ ਕੀਤਾ ਉਹਨਾਂ ਨੇ ਆਪਣਾ, ਜਿੰਨਾ ਚਿਰ ਉਹਨਾਂ ਦਾ ਕੰਮ ਪੂਰਾ ਨਹੀਂ ਹੁੰਦਾ ਸਿਸਟਮ ਬੰਦ ਨਹੀਂ ਕਰ ਸਕਦੇ। ਓਨਾ ਚਿਰ ਕਾਲਜ ਸਕੂਲ ਬੰਦ ਨਹੀਂ ਹੋ ਸਕਦਾ। ਸਕੂਲ ਵਾਸਤੇ ਸੂਰਜ ਵੀ ਚਾਹੀਦਾ, ਚੰਦ ਵੀ ਚਾਹੀਦਾ, ਸਭ ਕੁਝ ਚਾਹੀਦਾ, ਹਵਾ ਵੀ ਚਾਹੀਦੀ ਹੈ, ਕੁਦਰਤ ਵੀ ਚਾਹੀਦੀ ਹੈ। ਹੁਣ ਉਹ ਅਰੇਂਜਮੈਂਟ ਤਾਂ ਉਹਨਾਂ ਦਾ, ਖਾਣ ਪੀਣ ਦਾ ਇਹਨਾਂ ਦਾ ਕੰਮ ਇਹਨਾਂ ਨੇ ਕਰਨਾ ਹੈ। ਉਹ ਤਾਂ ਆਹੀ ਕਰ ਸਕਦੇ ਨੇ, ਮੈਸੇਜ ਭੇਜ ਸਕਦੇ ਨੇ ਵੇਲੇ ਵੇਲੇ, ਸਮੇਂ ਸਮੇਂ ਸਿਰ। ਹਰ ਜੁਗ ਜੁਗ ਭਗਤ ਕਾਹਦੇ ਵਾਸਤੇ ਉਪਾਇਆ? ਦੱਸਣ ਵਾਸਤੇ। ਜਦ ਬਿਲਕੁਲ ਨਹੀਂ ਪਤਾ ਰਹਿੰਦਾ, ਪਖੰਡਵਾਦ ਦਾ ਬਹੁਤਾ ਜ਼ੋਰ ਹੋ ਜਾਂਦਾ ਫੇਰ। ਹੁਣ ਪਖੰਡਵਾਦ ਦਾ ਜ਼ੋਰ ਹੀ ਹੋਇਆ ਹੈ, ਕੋਈ ਟੈਲੀਵਿਜ਼ਨ ਨਹੀਂ ਖਾਲੀ, ਸਾਹ ਨਹੀਂ ਆਉਣ ਦਿੰਦੇ। ਕਿਤਾਬਾਂ ਇੰਨੀਆਂ ਲਿਖਾਉਂਦੇ ਨੇ ਹੱਦ ਤੋਂ ਜ਼ਿਆਦਾ, ਗੱਲਬਾਤ ਕੁਛ ਹੈ ਹੀ ਨਹੀਂ। ਸਮੇਂ ਸਮੇਂ ਸਿਰ ਭਗਤ ਪੈਦਾ ਕੀਤੇ ਤਾਂ ਜਾਂਦੇ ਨੇ ਵੀ ਇਹਨਾਂ ਨੂੰ ਜਿਹੜੇ ਉਲਟੇ ਰਾਹ ਪਾਉਣ ਵਾਲੇ ਨੇ ਨਾ, ਉਹਨਾਂ ਤੋਂ ਬਚਾਇਆ ਜਾ ਸਕੇ। ਸੱਚੀ ਗੱਲ ਦੱਸਣ ਵਾਸਤੇ ਆਪਣੇ ਹੱਥੀਂ ਆਪਣਾ ਆਪੇ ਹੀ ਗੱਲ ਸਾਰੀ।
ਆਪੇ ਹੀ
ਕਿਸੇ ਨੇ ਕਿਸੇ ਦਾ ਕਾਜ ਨਹੀਂ ਸਵਾਰਨਾ, ਨਾ ਕੋਈ ਸਵਾਰ ਸਕਦਾ। ਮਨ ਨੂੰ ਕੋਈ ਤੁਹਾਡੇ ਨੂੰ ਨਹੀਂ ਬਣਾ ਸਕਦਾ। ਆਪਣਾ ਅੰਦਰਲਾ ਮਨ ਹੀ ਬਾਹਰਲੇ ਮਨ ਨੂੰ ਬਣਾਊਗਾ। ਮਨ ਹੀ ਤੇ ਮਨ।
ਮਾਨਿਆ।
ਜੇ ਕਿਸੇ ਨੇ ਛੱਡਣੀ ਹੈ ਫੀਮ, ਉਹਦਾ ਮਨ ਮੰਨੂਗਾ, ਛੱਡੂਗਾ। ਜਿੰਨਾ ਚਿਰ ਉਹਦਾ ਮਨ ਨਹੀਂ ਮੰਨਦਾ ਨਾ, ਉਹ ਨਹੀਂ ਛੱਡਦਾ। ਜੇ ਕਿਸੇ ਨੇ ਮੰਦਾ ਕੰਮ ਕੋਈ ਛੱਡਣਾ, ਤਾਂ ਉਹਦਾ ਮਨ ਮੰਨੂਗਾ, ਛੱਡੂਗਾ। ਦੂਆ ਦੁਨੀਆ ਚਾਹੇ ਜ਼ੋਰ ਲਾ ਲਓ, ਕੁਛ ਨਹੀਂ ਫਰਕ ਪੈਂਦਾ। ਇਸ ਕਰਕੇ ਧਰਮਾਂ ਦਾ ਕੋਈ ਫਰਕ ਨਹੀਂ ਪੈ ਰਿਹਾ। ਸਾਰੇ ਧਰਮ ਦੁਨੀਆ ਦੇ ਇੱਕ ਗੱਲ ਤਾਂ ਜ਼ਰੂਰ ਕਹਿੰਦੇ ਨੇ ਆਦਮੀਆਂ ਨੂੰ, ਇਮਾਨਦਾਰ ਬਣੋ। ਚਲੋ ਛੱਡੋ, ਬਾਕੀ ਗੱਲ ਛੱਡ ਦਿੰਦੇ ਆਪਾਂ ਕਹਾਂ ਦੀ। ਓਏ ਇਮਾਨਦਾਰ ਕਿੰਨੇ ਕੁ ਬਣ ਰਹੇ ਹਾਂ? ਸਾਰੇ ਧਰਮ ਰੌਲਾ ਪਾਉਂਦੇ ਨੇ ਇਮਾਨਦਾਰ ਬਣੋ, ਨਾ ਤਾਂ ਰੌਲਾ ਪਾਉਣੇ ਵਾਲੇ ਇਮਾਨਦਾਰ ਨੇ। ਜੇ ਪਾਉਣੇ ਵਾਲੇ ਰੌਲਾ ਹੀ ਨਹੀਂ ਇਮਾਨਦਾਰ, ਕਹਿਣ ਵਾਲੇ ਨਹੀਂ ਇਮਾਨਦਾਰ, ਦੂਜਿਆਂ ਦੇ ਉਹਨਾਂ ਦਾ ਅਸਰ ਵੀ ਕੀ ਪਵੇ? ਸੁਣਨ ਵਾਲੇ ਹੀ ਇਮਾਨਦਾਰ ਕਿਉਂ ਬਣਨ ਜੇ ਕਹਿਣ ਵਾਲੇ ਖੁਦ ਇਮਾਨਦਾਰ ਨਹੀਂ? ਇੰਨੇ ਧਰਮ ਦੇ ਬਾਵਜੂਦ ਅਸਰ ਕਿਉਂ ਨਹੀਂ ਪੈ ਰਿਹਾ? ਪਰ ਜਿਨ੍ਹਾਂ ਤੇ ਅਸਰ ਪਿਆ ਉਹਨਾਂ ਨੇ ਆਪਣੇ ਮਨ ਨੂੰ ਮਨਾ ਲਿਆ। ਬਸ ਕੋਈ ਐਸੀ ਗੱਲ ਨਹੀਂ ਵੀ ਉਹਨਾਂ ਦੇ ਕੋਈ ਰੱਬ ਵੱਖਰਾ ਸੀ ਜਾਂ ਕੋਈ ਵੱਖਰਾ ਉਹਨਾਂ ਨੂੰ ਸੂਰਜ ਵੱਖਰਾ ਚੜ੍ਹਿਆ, ਉਹਨਾਂ ਨੂੰ ਹਵਾ ਕੋਈ ਵੱਖਰੀ ਮਿਲੀ ਹੈ, ਉਹ ਕੋਈ ਵੱਖਰੇ ਦੇਸ਼ ਦੇ ਵਿੱਚ ਰਹਿੰਦੇ ਸੀ। ਨਹੀਂ, ਉੱਥੇ ਹੀ ਰਹਿੰਦੇ ਸੀ। ਉਹਨਾਂ ਨੇ ਆਪਣਾ ਅੱਗਾ ਸੰਭਾਲ ਲਿਆ, ਦੂਜੇ ਲਾਪਰਵਾਹ ਨੇ, ਲਾਪਰਵਾਹ ਨੇ, ਉਹ ਨਹੀਂ ਸੰਭਾਲਣਾ ਚਾਹੁੰਦੇ। ਕਹਿੰਦੇ ਚਲੋ ਜਿਵੇਂ ਹੋ ਦੇਖੀ ਜਾਊ।